ਬਾਪੂ ਜੀ, ਸਿੱਖਾਂ ਦਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ ਹੈ? Guru ਜੀ ਨੇ ਕਿਹੋ ਜਿਹੇ ਸਿੱਖਾਂ ਦੀ ਸਿਰਜਣਾ ਕੀਤੀ ਸੀ?
Guru ਜੀ ਨੇ ਕਿਹੋ ਜਿਹੇ ਸਿੱਖਾਂ ਦੀ ਸਿਰਜਣਾ ਕੀਤੀ ਸੀ, ਇਹ ਸਵਾਲ ਦੇ ਵਿੱਚ ਪਹਿਲੀ ਕਰੈਕਸ਼ਨ ਇਹ ਹੈ ਕਿ Gurmat ਦੇ ਵਿੱਚ ਆਦਮੀ ਨੂੰ Guru ਨਹੀਂ ਮੰਨਿਆ ਗਿਆ, ਪਰ ਅਸੀਂ ਅੱਜ ਤੱਕ Guru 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 ਆਦਮੀ ਨੂੰ ਕਹੀ ਜਾਂਦੇ ਹਾਂ। ਇਹਦਾ ਮਤਲਬ ਹੈ ਸਾਨੂੰ ਸਿੱਖਿਆ ਜਿਹੜੀ ਪੰਡਤ ਵਾਲੀ ਹੈ, ਸਾਡੇ ਕੋਲ Gurmat ਵਾਲੀ ਹੈ ਹੀ ਨਹੀਂ। ਗੁਰ ਹੈ ਕਹਿੰਦੇ ਨੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਜਿੰਨੇ ਵੀ ਵਿਅਕਤੀ ਹੈ ਉਹ ਗਿਆਨ ਦੇਣ ਵਾਲਾ ਹੈ, ਗਿਆਨ ਦਾ ਦਾਤਾ ਹੈ, ਉਹਨੂੰ ਗੁਰਦੇਵ ਕਹਿੰਦੇ ਨੇ। ਗੁਰਦੇਵ, ਗੁਰ ਗਿਆਨ ਦੇਵ ਦੇਣ ਵਾਲਾ, ਗਿਆਨ ਦਾ ਦੇਵਤਾ, ਗਿਆਨ ਦੇਣ ਵਾਲਾ Guru ਨਹੀਂ ਹੁੰਦਾ, ਗੁਰਦੇਵ ਹੁੰਦਾ। Guru ਜਿਹੜਾ ਹੈਗਾ ਗੁਰਦੇਵ ਦਾ ਹੀ, ਗੁਰ ਦਾ ਹੀ ਬਹੁਵਚਨ ਹੈ। Guru ਸਿਰਫ ਸੱਚਖੰਡ ਵਾਸਤੇ ਹੀ Guru ਸ਼ਬਦ ਆਉਂਦਾ, ਕਿਉਂਕਿ Guru ਦੇ ਦਰਸ਼ਨ ਪਰਸਣ ਨਾਲ ਜਨਮ ਮਰਨ ਦੁੱਖ ਚਲਿਆ ਜਾਂਦਾ ਹੈ। ਜੇ ਵਿਅਕਤੀ Guru ਹੋਵੇ ਤਾਂ Guru Nanak ਦੇ ਦਰਸ਼ਨ ਨਾਲ ਜਾਂ ਕਿਸੇ ਭਗਤ ਦੇ ਇੱਕ ਦੇ ਪੈਦਾ ਹੋਣ ਵਾਲੇ ਸਾਰਿਆਂ ਦਾ ਹੀ ਜਨਮ ਮਰਨ ਕੱਟਿਆ ਜਾਂਦਾ। ਇੱਥੋਂ ਸਾਬਤ ਹੁੰਦਾ ਵੀ ਜਿਹੜਾ Guru ਸ਼ਬਦ ਹੈ, ਇਹਨਾਂ ਨੇ ਜਦੋਂ ਵੇਦਾਂ ਨੂੰ ਛੱਡਿਆ ਉਦੋਂ ਆਦਮੀ ਨੂੰ Guru ਬਣਾ ਲਿਆ, ਕਿਉਂਕਿ Guru ਸ਼ਬਦ ਨੂੰ ਕਿਹਾ ਹੋਇਆ ਉਹ ਵੀ ਜਿਹੜਾ ਕੰਨਾਂ ਤੇ ਸੁਣਨ ਵਾਲਾ, ਧੁਰ ਕੀ ਬਾਣੀ, ਧੁਰ ਕੀ ਬਾਣੀ ਨੂੰ Guru ਮੰਨਿਆ ਹੋਇਆ। ਸ਼ਬਦ Guru ਸੁਰਤ ਧੁਨ ਚੇਲਾ। Guru Nanak ਨੂੰ ਪੁੱਛਿਆ ਸੀ ਸਿੱਧਾਂ ਨੇ, ਕੌਣ Guru, ਕਿਸ ਕਾ ਤੂੰ ਚੇਲਾ, ਤੇਰਾ Guru ਕੌਣ ਹੈ, ਤੂੰ ਚੇਲਾ ਕਿਹਦਾ? ਉਦੋਂ ਹੀ ਉਹਨਾਂ ਨੇ ਡੈਫੀਨੇਸ਼ਨ ਬਦਲਤੀ ਸੀ ਵੀ ਸ਼ਬਦ Guru ਹੈ, ਜਿਹਨੂੰ ਉਹ ਨਾਦ ਕਹਿੰਦੇ, ਤੇ ਨਾਦ ਮੇਰਾ Guru ਹੈ। ਬਿਨਾਂ ਕੰਨਾਂ ਤੋਂ ਸੁਣਨ ਵਾਲਾ ਜਿਹੜਾ ਤੁਸੀਂ ਨਾਦ ਮੰਨਦੇ ਹੋ, ਅਨਹਦ ਨਾਦ, ਉਹ ਮੇਰਾ Guru ਹੈ, ਉੱਥੋਂ ਮੈਨੂੰ ਗਿਆਨ ਮਿਲਦਾ, ਉਹਦਾ ਮੈਂ ਚੇਲਾ। ਉਹ ਸ਼ਬਦ ਸ਼ਰਵਣਾਂ ਦਾ ਵਿਸ਼ਾ ਹੈ, ਕੰਨਾਂ ਦਾ ਵੀ ਵਿਸ਼ਾ ਨਹੀਂ ਹੈ। ਕੰਨਾਂ ਦਾ ਵਿਸ਼ਾ ਉਹ ਸ਼ਬਦ ਹੈ ਜਿਹੜਾ ਅਸੀਂ ਬੋਲਦੇ ਹਾਂ, ਜਿਹਨੂੰ ਰਿਕਾਰਡ ਕੀਤਾ ਜਾ ਸਕਦਾ ਸ਼ਬਦ ਨੂੰ, ਸਾਡੀ ਭਾਸ਼ਾ ਨੂੰ, ਜਾਂ ਆਦਮੀ ਬੋਲਦਾ ਜਾਂ ਕੋਈ ਵੀ ਜਾਨਵਰ ਬੋਲਦਾ, ਜਿਹੜਾ ਟਕਰਾਅ ਤੋਂ ਪੈਦਾ ਹੁੰਦਾ ਦੋ ਚੀਜ਼ਾਂ ਦੇ ਸ਼ਬਦ, ਉਹ ਰਿਕਾਰਡ ਕੀਤਾ ਜਾ ਸਕਦਾ। ਉਹ ਸ਼ਬਦ ਦੇ ਵਿੱਚ ਮਾਇਆ ਹੁੰਦੀ ਹੈ, ਉਹ ਸ਼ਬਦ Guru ਨਹੀਂ ਹੈ, ਉਹ Gurbani ਹੈ, ਉਹਨੂੰ ਲਿਖਿਆ, Guru ਬਾਣੀ ਨਹੀਂ ਹੈ, ਇਹ Gurbani ਹੈ ਜਿਹੜੀ ਭਗਤਾਂ ਦੇ ਮੁਖੋਂ ਨਿਕਲੇ ਹੋਏ ਸ਼ਬਦ ਨੇ, ਜਿਹੜੇ Gurbani ਦਰਜ ਹੈ ਜੋ ਸਾਡੇ ਕੋਲ, ਉਹਨੂੰ Gurbani ਕਿਹਾ। ਇਹ ਸ਼ਬਦ Guru ਨਹੀਂ ਹੈ।
ਸ਼ਬਦ Guru ਜਿਹੜਾ ਹੈਗਾ ਉਹ ਬਿਨਾਂ ਕੰਨਾਂ ਤੋਂ ਸੁਣਨ ਵਾਲਾ ਹੈ। ਸ਼ਰਵਣੀ ਸੁਣਨਾ ਗੁਰ ਨੂੰ, ਉਹ ਤਾਂ ਇਹਨੂੰ ਵੀ ਬਾਣੀ ਨੂੰ ਵੀ ਉਹ ਕਹਿੰਦੇ ਸ਼ਰਵਣੀ, ਕਿਉਂਕਿ ਸੁਣਨ ਸ਼ਕਤੀ ਜਿਹੜੀ ਹੈ ਸਾਡੇ ਕੋਲ, ਕੰਨ ਨਹੀਂ ਸੁਣਦੇ, ਸੁਣਨ ਸ਼ਕਤੀ ਸੁਣਦੀ ਹੈ। ਬੇਹੋਸ਼ ਆਦਮੀ ਦੀ ਸੁਣਨ ਸ਼ਕਤੀ ਕੰਮ ਨਹੀਂ ਕਰਦੀ, ਕੰਨ ਹੁੰਦੇ ਨੇ ਸੁਣ ਕੇ ਦਿਖਾਵੇ ਉਹ। ਇਹ ਸ਼ਕਤੀਆਂ ਨੇ ਸਾਡੇ ਕੋਲ ਪੰਜੇ ਗਿਆਨ ਇੰਦਰੀਆਂ 'ਚ ਉਹ ਕੰਮ ਕਰਦੀਆਂ ਨੇ। ਜੇ ਉਹ ਸੁੰਨ ਹੋਣਗੀਆਂ, ਪੰਜੇ ਗਿਆਨ ਇੰਦਰੇ ਕੰਮ ਨਹੀਂ ਕਰਦੇ ਹੁਣ। ਖੈਰ ਉਹ ਵਿਸ਼ਾ ਬਹੁਤ ਥੋੜ੍ਹਾ ਜਿਹਾ ਟਫ ਹੈ, ਹੋਰ ਪਾਸੇ ਨੂੰ ਨਹੀਂ ਜਾਣਾ। ਇੱਥੇ ਇਹ ਹੈ ਕਿ Guru ਸ਼ਬਦ ਜੋ ਹੈ ਇਹ ਵਿਅਕਤੀ ਵਾਸਤੇ, ਵਿਅਕਤੀ ਦੇ ਮੁਖੋਂ ਨਿਕਲੀ ਆਵਾਜ਼ ਵਾਸਤੇ ਨਹੀਂ ਹੈ। ਜਿਹੜਾ ਪ੍ਰਚਾਰਿਆ ਗਿਆ ਸ਼ਬਦ Guru, ਸ਼ਬਦ Guru, ਪੋਥੀ ਸਾਹਿਬ ਨੂੰ ਇਹੀ ਫਰਾਡ ਹੈ। Nanak ਨੂੰ Guru ਪ੍ਰਚਾਰਿਆ ਗਿਆ, ਇਹਦਾ ਮਤਲਬ ਹੈ ਜੋ ਰੱਦ ਕੀਤੀ ਸੀ ਗੱਲ Gurbani ਨੇ, ਉਹ ਦੁਬਾਰਾ ਇਹਨਾਂ ਨੇ ਪ੍ਰਚਾਰਤੀ ਹਿੰਦੂਆਂ ਨੇ ਰਲ ਕੇ ਵੀ ਵਿਅਕਤੀ Guru ਹੁੰਦਾ ਹੈ। ਇਹਨਾਂ ਦਾ ਗੋਰਖਨਾਥ ਵੀ Guru ਹੈ, ਇਹ ਤਾਂ ਬਾਹਮਣ ਵੀ Guru ਹੈ ਜਗਤ ਕਾ, ਦੋ Guru ਨੇ। ਇਹੋ ਜਿਹਾ ਹੀ Guru ਸਾਡਾ ਹੈ। ਜੇ ਸਾਡਾ ਵੀ Guru ਉਹੋ ਜਿਹਾ ਹੀ ਹੈ ਤਾਂ ਉਹ ਨਵਾਂ ਨਹੀਂ ਹੈ। ਦੋ ਹੀ ਕੈਟਾਗਰੀਆਂ ਨੇ ਸ਼ੁਰੂ ਤੋਂ ਲੈ ਕੇ, ਇੱਕ ਸ਼ਿਵ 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 ਹੈ, ਸ਼ਿਵ ਸ਼ਕਤੀ, ਇੱਕ ਹੈ ਆਹ ਬ੍ਰਹਮ ਦੀ, ਬ੍ਰਹਮ ਗਿਆਨੀਆਂ ਦੀ। ਇਹਦੇ ਚ ਬਾਹਮਣ ਕੋਲ ਹੈ, ਬਾਹਮਣ Guru ਹੈ ਜਗਤ ਕਾ। ਜਿਹੜੀ ਬ੍ਰਹਮ ਗਿਆਨ ਦਾ Guru ਹੈ ਬਾਹਮਣ, ਬਾਹਮਣ Guru ਹੈ ਜਗਤ ਕਾ। ਭਗਤਨ ਕਾ ਗੁਰ ਨਾ ਹੈ, ਭਗਤ ਗੁਰ ਕਹਿੰਦੇ ਨੇ, ਭਗਤ ਉਹਨੂੰ ਗੁਰਦੇਵ ਨਹੀਂ ਮੰਨਦੇ, ਭਗਤ ਤਾਂ ਗੁਰਦੇਵ ਨਹੀਂ ਮੰਨਦੇ ਬਾਹਮਣ ਨੂੰ। ਕਿਉਂ? ਉਹਨੇ ਗਿਆਨ ਗਵਾ ਲਿਆ। ਰੋਵੇ ਪੜ੍ਹਨਾ ਤੇ ਗਿਆਨ ਗਵਾਏ, ਵੇਦ ਛੱਡਤਾ, ਸਿਮਰਤ ਸ਼ਾਸਤਰ ਫੜ ਲਏ। ਜਿਵੇਂ ਸਾਡੇ ਹੁਣ Gurbani ਛੱਡਤੀ, ਗੁਰਦਾਸ ਦੀਆਂ ਵਾਰਾਂ ਫੜ ਲਈਆਂ, ਹੁਣ ਰੋਂਦੇ ਫਿਰਦੇ ਨੇ। ਇਹ ਬਾਹਮਣ ਦੇ ਚੇਲੇ ਨੇ, ਬਾਹਮਣ ਬਣ ਗਏ, ਉਹੀ ਪੂਜਾ ਦਾ ਧਨ ਖਾਣ ਲੱਗ ਗਏ। ਆਨੰਦ ਕਾਰਜ ਫੇਰਿਆਂ ਨੂੰ ਵੀ ਮਹਿੰਗੇ ਹੋ ਗਏ, ਬਿਜ਼ਨਸ ਹੋ ਗਿਆ ਬਹੁਤ ਤਕੜਾ, ਨਕਲ ਉਹਨਾਂ ਦੀ ਕਰ ਲਈ। ਇਸ ਕਰਕੇ Guru ਸ਼ਬਦ ਜਿਹੜਾ ਹੈਗਾ ਵਿਅਕਤੀ ਵਾਸਤੇ, ਸੰਸਾਰ 'ਚ Guru ਹੁੰਦਾ ਹੀ ਨਹੀਂ, ਐਂ ਕਹਿ ਲਓ। Guru ਵਾਲਾ ਜਿਹੜਾ ਕਨਸੈਪਟ ਹੈ ਉਹ ਸੱਚਖੰਡ ਵਾਲਿਆਂ ਕੋਲੇ ਹੈ। ਉਹ ਜਿਹੜਾ ਸ਼ਬਦ Guru ਹੈ, ਬਿਨਾਂ ਕੰਨਾਂ ਤੋਂ ਸੁਣਨ ਵਾਲਾ, ਉਹਦੇ ਨਾਲ ਸਪਰਸ਼ ਹੁੰਦਾ, ਅੱਖਾਂ ਨੂੰ ਨਹੀਂ ਦੀਂਹਦਾ, ਗਿਆਨ ਇੰਦਰੀਆਂ ਤੇ ਪੰਜਾਂ ਤੇ ਹੀ ਪਰੇ ਹੈ। ਉਹ ਹਿਰਦੇ ਵਿੱਚ ਸਪਰਸ਼ ਹੁੰਦਾ ਆਤਮਾ ਨਾਲ, ਉਹਨੂੰ ਦਰਸ਼ਨ ਪਰਸਣ ਕਹਿੰਦੇ ਨੇ। ਪਰਸਣ ਦਾ ਹੀ ਦਰਸ਼ਨ ਹੈ, ਸਪਰਸ਼ ਦਾ ਹੀ ਦਰਸ਼ਨ ਹੈ ਉਹਦਾ। ਦੇਖਣ ਅੱਖਾਂ ਨੂੰ ਨਹੀਂ ਦੇਖਣ ਵਾਲਾ ਹੈਗਾ। ਉਹ ਤਾਂ ਲਿਖਿਆ ਦਰਸ਼ਨ ਪਰਸੀਏ Guru ਕੇ ਜਨਮ ਮਰਨ ਦੁਖ ਜਾਏ।
Guru ਉਹ ਹੈ। ਕੱਲ੍ਹ ਵੀ ਇਹੀ ਗੱਲ ਹੋਈ ਸੀ। Guru ਤਾਂ ਹੈ ਉਹਦੇ ਦਰਸ਼ਨ ਨਾਲੇ ਸਿਰਫ ਜਨਮ ਮਰਨ ਦੁੱਖ ਚਲਿਆ ਜਾਂਦਾ। ਸ਼ਬਦ Guru ਨਾਲ ਜਦ ਸੰਪਰਕ ਹੁੰਦਾ, ਜਦ ਜਨਮ ਮਰਨ ਦੁੱਖ ਜਾਂਦਾ। ਜੇ ਅਸੀਂ Guru ਆਦਮੀ ਨੂੰ ਮੰਨ ਲਈਏ ਜਾਂ ਗ੍ਰੰਥ ਨੂੰ Guru ਮੰਨ ਲਈਏ, ਫਿਰ ਤਾਂ ਇਹਦੇ ਦਰਸ਼ਨ ਨਾਲ, ਇਹਨੂੰ ਦੇਖਣ ਨਾਲ ਜਨਮ ਮਰਨ ਦੁੱਖ ਚਲਾ ਜਾਣਾ ਚਾਹੀਦਾ। ਜੇ ਅੱਖਾਂ ਨਹੀਂ ਹੈਗੀਆਂ ਤਾਂ ਹੱਥ ਲਾਉਣ ਕੇ, ਹੱਥ ਟੱਚ ਕਰਕੇ ਜਨਮ ਮਰਨ ਦੁੱਖ ਚਲਿਆ ਜਾਣਾ ਚਾਹੀਦਾ, ਸਪਰਸ਼ ਹੋ ਗਿਆ। ਇਹ ਸਭ ਭੱਬਲ ਭੂਸਾ ਪਾਇਆ ਹੋਇਆ ਇਹਨਾਂ ਦਾ। ਜਿਹੋ ਜਿਹਾ ਪੰਡਤ ਨੇ ਭੱਬਲ ਭੂਸਾ ਪਾਇਆ ਤਾਂ ਉਹ ਤੋਂ ਵੱਧ ਇਹਨਾਂ ਨੇ ਪਾਤਾ ਹੁਣ। ਹਾਂ, Guru ਨਹੀਂ ਕਹੋ, ਤੁਸੀਂ ਇਹ ਕਹੋ ਵੀ ਸਤਿਗੁਰ ਜਿਹੜਾ ਹੈਗਾ, ਸਤਿਗੁਰ ਕਹਿ ਸਕਦੇ ਹਾਂ, ਕਿਉਂਕਿ ਸਤਪੁਰਖ ਜਨ ਜਾਣਿਆ ਸਤਿਗੁਰ ਤਿਸ ਕਾ ਨਾਉ। ਇਹ ਸਾਡੇ ਸਤਿਗੁਰ ਨੇ ਸਾਰੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਦੇ ਬਜਾਏ Guru ਕਿਉਂ ਕਿਹਾ ਨਾ, ਜਾਂ ਸਾਡੇ ਕੋਲ ਸਤਿਗੁਰ ਸ਼ਬਦ ਹੈ, Guru ਕਹਿਣ ਦੀ ਲੋੜ ਕੀ ਸੀ? ਬਾਹਮਣ ਨੇ ਸਾਡੇ ਮੂੰਹੋਂ Guru ਕਢਾਤਾ, ਆਪਣਾ ਬਚਾਅ ਕਰ ਲਿਆ ਆਪਣੀ ਮੱਤ ਦਾ। ਹੁਣ ਇਹ ਉਹੀ ਜਿਹੀ ਹੋ ਗਏ ਜਿਹੇ ਜਿਹੇ ਉਹ ਨੇ। ਹੁਣ ਆਪ ਵੀ ਜਿੱਦ ਕਰਦੇ ਨੇ Guru ਕਹਾਂਗੇ, ਕਹਿੰਦੇ ਨੇ ਸਾਡਾ ਬਾਹਮਣ ਨੇ ਬਦਲਤਾ। ਬਾਹਮਣ ਤਾਂ ਤੁਸੀਂ ਆਪੇ ਹੋ, ਬਾਹਮਣਾਂ ਚੋਂ ਆਏ ਹੋਏ ਹੋ ਤੁਸੀਂ। ਬਾਹਮਣਾਂ ਦੀ ਪਿਉਂਦ ਚਾੜ੍ਹੀ ਹੋਈ ਹੈ। ਬਾਹਮਣ ਦੇ ਬੂਟੇ ਤੋਂ ਜੇ ਲੈ ਕੇ ਦੂਏ ਬੂਟੇ ਨੂੰ ਕਲਮ ਕਰ ਦਈਏ, ਇੱਕ ਬੂਟੇ ਦੀ ਕਲਮ ਤਾਂ ਫਲ ਤਾਂ ਉਹੀ ਲੱਗਦਾ। ਇਹ ਕਲਮ ਹੋਈ ਹੋਈ ਹੈ ਇੱਧਰ, ਉੱਤੇ ਫਲ ਉਹੀ ਹੈ ਬਾਹਮਣ ਵਾਲਾ ਹੀ, ਥੱਲੇ ਜੜ ਕੋਈ ਵੀ ਹੈ। ਥੱਲੇ Guru Granth Sahib ਦਾ ਪ੍ਰਕਾਸ਼ ਹੈ, Gurbani ਹੈ, ਉੱਪਰ ਕਲਮ ਬਾਹਮਣ ਦੀ ਹੋਈ ਹੋਈ ਹੈ, ਫਲ ਉਹਦੇ ਵਾਲੇ ਲੱਗਦੇ ਨੇ। ਐਦਾਂ ਦਾ ਹੋਇਆ ਹੋਇਆ ਕੰਮ ਇਹ। ਹਾਂਜੀ, Guru ਸਾਹਿਬ ਦੀ ਬਜਾਏ ਸਤਿਗੁਰਾਂ ਨੇ ਕਹੋ ਬਈ ਕਿਹੋ ਜਿਹੇ ਸਿੱਖ ਬਣਾਏ ਸੀ, ਕਿਹੋ ਜਿਹੇ ਚਾਹੁੰਦੇ ਸੀ ਸਿੱਖ ਬਣਨ ਸਾਡੇ। ਇਹ ਸਵਾਲ ਹੋ ਸਕਦਾ। ਇਹ ਸਵਾਲ ਇਹ ਹੈ ਜਿਹੜੇ ਕਿ ਅਸੀਂ ਬਣ ਨਹੀਂ ਸਕੇ। ਹੁਣ ਤੁਸੀਂ ਇਹ ਦੇਖੋ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਗੁਰਦੇਵ ਨੂੰ ਪਹਿਲਾਂ ਮਾਤਾ ਕਹੇ, ਗੁਰਦੇਵ ਮਾਤਾ, ਗੁਰਦੇਵ ਪਿਤਾ। ਮਾਤਾ ਮੱਤ ਹੁੰਦੀ ਹੈ ਜਿਹੜੀ ਸਾਨੂੰ ਮੱਤ ਦੇ ਰਿਹਾ ਹੈ। Gurbani ਮੱਤ, Gurmat ਹੈ, ਇਹੀ ਸਾਡੀ ਮਾਂ ਹੈ। ਦੇ ਰਿਹਾ ਸਤਿਗੁਰ, ਜਿਹੜਾ ਦੇ ਰਿਹਾ ਉਹ ਮਾਤਾ ਦੇ ਰੂਪ 'ਚ ਹੈ। ਪਹਿਲਾਂ ਮਾਤਾ ਦੇ ਰੂਪ 'ਚ ਹੈ। ਮਾਤਾ ਕੀ ਕਹਿੰਦੀ ਹੈ, ਮੱਤ ਕੀ ਕਹਿੰਦੀ ਹੈ? ਕਹਿੰਦੀ ਪੂਤਾ ਮਾਤਾ ਕੀ ਆਸੀਸ। ਜੇ ਜੇ ਬਣਾਉਣੇ ਚਾਹੁੰਦਾ, ਇਹਦੇ ਵਿੱਚ ਦੱਸਿਆ ਹੋਇਆ ਇੱਕ ਪੰਕਤੀ 'ਚ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੇ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼।
ਮੇਰੀ ਅਸੀਸ ਇਹ ਹੈ, ਮੇਰੀ ਇੱਛਾ ਇਹ ਹੈ ਕਿ ਤੈਨੂੰ ਇੱਕ ਸਕਿੰਟ ਵਾਸਤੇ, ਇੱਕ ਛਿਣ ਵਾਸਤੇ ਵੀ ਪਰਮੇਸ਼ਰ ਨਾ ਵਿਸਰੇ, ਤੈਨੂੰ ਆਪਣਾ ਆਪਾ ਨਾ ਵਿਸਰੇ, ਤੇਰਾ ਮੂਲ ਹੈ ਜਿਹੜਾ ਤੈਨੂੰ ਨਾ ਵਿਸਰੇ, ਆਪਣੇ ਮੂਲ ਨਾਲ ਜੁੜਿਆ ਰਹੇ। ਨਿਮਖ ਨਾ ਵਿਸਰੇ ਤੁਮਕੋ ਹਰ ਹਰ, ਤੂੰ ਆਪਣੇ ਆਪ ਨਾਲ ਜੁੜਿਆ ਰਹੇ, ਮਾਇਆ ਨਾਲ ਨਾ ਜੁੜੇ। ਆਪਣਾ ਮੂਲ ਤੈਨੂੰ ਇੱਕ ਨਿਮਖ ਵਾਸਤੇ ਵੀ ਨਾ ਵਿਸਰੇ। ਸਦਾ ਭਜੋ ਜਗਦੀਸ਼, ਸਦਾ ਹੀ ਜਗਤ ਈਸ਼ ਨਾਲ ਤੂੰ ਜੁੜਿਆ ਰਹੇ, ਸਦਾ ਹੀ ਸ਼ਬਦ Guru ਨਾਲ ਜੁੜਿਆ ਰਹਿ ਸਕਦਾ। ਇਸ ਤਰੀਕੇ ਨਾਲ ਇਹੋ ਜਿਹੇ ਸਿੱਖ ਬਣਾ, ਇਹੋ ਜਿਹੇ ਆਪ ਸੀ Guru ਸਾਹਿਬ, ਜਿਹੇ ਜਿਹੇ ਆਪ ਸੀ ਸਤਿਗੁਰੂ, ਉਹੋ ਜਿਹੇ ਹੀ ਬਣਾਉਣੇ ਸੀ। ਹਰ ਬਾਪ ਚਾਹੁੰਦਾ ਵੀ ਜਿਹੜੀ ਮੇਰੀ ਅਕਲ ਹੈ ਇਹ ਇਹੋ ਜਿਹੇ ਮੁੰਡੇ ਅਕਲਮੰਦ ਬਣਨ, ਜਿਹੋ ਜਿਹਾ ਮੈਂ ਕਾਬਲ ਹਾਂ ਮੇਰੇ ਮੁੰਡੇ ਇਹੋ ਜਿਹੇ ਕਾਬਲ ਬਣਨ। ਸੰਸਾਰ ਦੇ ਵਿੱਚ ਤਾਂ ਇਹ ਵੀ ਹੋ ਸਕਦਾ ਉਹ ਆਪਣੇ ਨਾਲੋਂ ਜ਼ਿਆਦਾ ਵੱਡੇ ਕਾਬਲ ਵੀ ਬਣਾਉਣੇ ਚਾਹੁੰਦਾ ਹੋਵੇ, ਪਰ ਇੱਥੇ ਤੋਂ ਵੱਡੀ ਕਾਬਲੀਅਤ ਹੈ ਹੀ ਨਹੀਂ। ਇਹ ਕਾਬਲੀਅਤ ਦਾ ਐਂਡ ਹੈ। ਕਾਬਲੀਅਤ ਦਾ ਅਖੀਰ ਇਹ ਹੈ ਕਿ ਜੀਵਨ ਮੁਕਤੀ ਪ੍ਰਾਪਤ ਕਰ ਲੈਣੀ। ਇਹ ਤੋਂ ਵੱਡੀ ਕਾਬਲੀਅਤ ਨਹੀਂ ਹੁੰਦੀ ਕੋਈ ਸੰਸਾਰ 'ਚ ਹੈ ਉਹ ਨਹੀਂ। ਤੇ ਉਹ ਜੀਵਨ ਮੁਕਤ ਅਵਸਥਾ ਨੂੰ ਪ੍ਰਾਪਤ ਸੀ। ਸਤਿਗੁਰ ਹੁੰਦਾ ਹੀ ਹੈ। ਉਹ ਇਹ ਚਾਹੁੰਦਾ ਵੀ ਮੇਰਾ ਸਿੱਖ ਮੇਰੇ ਵਰਗਾ ਹੋਵੇ, ਕਿਉਂਕਿ ਪਹਿਲਾਂ ਸਿੱਖ ਹੈ, ਸਿੱਖ ਤੋਂ ਹੀ Guru ਬਣਿਆ। Guru ਜਿਹੜੇ ਗੁਰਦੇਵ ਬਣਿਆ, ਸਤਿਗੁਰ ਬਣਿਆ, ਸਤਿਗੁਰ ਕਦੇ ਡਾਇਰੈਕਟ ਨਹੀਂ ਜਨਮ ਲੈਂਦਾ। ਇਹ ਵੀ ਦੱਸ ਦੇਣਾ ਇੱਥੇ ਜ਼ਰੂਰੀ ਹੈ। ਜਿਹੜੇ ਕਹਿੰਦੇ ਨੇ Guru Nanak ਜਨਮ ਲਿਆ ਚੱਲ, ਇਹ ਸਭ ਬਕਵਾਸ ਹੈ। ਜੇ ਸਤਿਗੁਰ ਵੀ ਜਨਮ ਲਵੇ ਦੂਆ, ਤਾਂ Gurbani ਸਾਰੀ ਉਹ ਝੂਠੀ ਹੈ। ਫਿਰ ਸਤਿਗੁਰ ਨਹੀਂ ਜਨਮ ਲੈਂਦਾ ਦੁਬਾਰਾ। ਸਤਿਗੁਰ ਤੋਂ ਥੋੜ੍ਹਾ ਜਿਹਾ ਥੱਲੇ ਦੀ ਅਵਸਥਾ ਜਿਹੜਾ ਹੁੰਦਾ ਨਾ, ਇੱਕ ਹੋਇਆ ਹੋਇਆ ਹੁੰਦਾ, ਸਤ ਸੰਤੋਖੀ ਹੁੰਦਾ, ਉੱਗਿਆ ਹੋਇਆ ਨਹੀਂ ਹੁੰਦਾ, ਉਹ ਜਨਮ ਲੈਂਦਾ ਹੁੰਦਾ। ਉਹ ਰਿਜ਼ਰਵ ਕੋਟਾ ਪਿਆ ਰਹਿੰਦਾ, ਇਹੋ ਜਿਹਾ ਕੋਟਾ ਬਥੇਰਾ ਪਿਆ ਦੇਵਲੋਕ 'ਚ, ਉਹਨੂੰ ਭੇਜ ਦਿੰਦੇ ਨੇ। ਦਸਮ ਪਾਤਸ਼ਾਹ ਉੱਥੋਂ ਹੀ ਆਏ ਸੀ, ਉੱਥੋਂ ਹੀ ਛਾਂਟ ਕੇ ਭੇਜੇ ਸੀ। ਉਹ ਕਹਿ ਰਹੇ ਨਾ ਦੁਆਏ ਤੇ ਇੱਕ ਰੂਪ ਹੋ ਗਏ, ਦੋ ਤੇ ਇੱਕ ਰੂਪ ਹੋਇਆ ਸੀ, ਸਾਬਤ ਸੂਰਤ ਸੀ, ਦਸਤਾਰ ਸਿਰਾ ਸੀ, ਪਰਮੇਸ਼ਰ ਦਾ ਹੱਥ ਸੀ ਉੱਤੇ, ਕਿਰਪਾ ਸੀ। ਇਹਨਾਂ ਨੇ ਕਹਿ ਦਿੱਤਾ ਸਾਬਤ ਸੂਰਤ ਦਾੜ੍ਹੀ ਕੇਸ ਰੱਖੇ ਹੋਣ ਉੱਤੇ, ਸਿਰ ਤੇ ਦਸਤਾਰ ਸਜਾਈ ਹੋਵੇ। ਦਸਤਾਰ ਤਾਂ ਇਹਦਾ ਨਾਂ ਹੀ ਨਹੀਂ ਹੈ, ਇਹਦਾ ਨਾਂ ਪੱਗ ਹੈ, ਪਾਗ ਸਿਰ ਤੇ Gurbani 'ਚ ਇਹਨੂੰ ਦਸਤਾਰ ਕਹਿ ਦਿੱਤਾ। ਦਸਤ ਹੁੰਦਾ ਹੱਥ, ਦਸਤਾਰ ਸਿਰਾ ਜਿਹੜਾ ਪਰਮੇਸ਼ਰ ਦਾ ਜਿਹਦੇ ਸਿਰ ਤੇ ਹੱਥ ਹੈ, ਹੁਕਮ ਹੱਥ ਹੁਕਮ ਦੇ ਵਿੱਚ ਜਿਹੜਾ ਰਹਿੰਦਾ, ਜਿਹੜਾ ਹੁਕਮ ਦੇ ਅੰਦਰ ਰਹਿੰਦਾ, ਉਹ ਦਸਤਾਰ ਸਿਰ ਹੈ। ਉਹਦਾ ਹੱਥ ਹੈ ਪਰਮੇਸ਼ਰ ਦਾ ਉਹਦੇ ਸਿਰ ਤੇ। ਉਹਨੂੰ ਕੁਛ ਵੀ ਦੁਸ਼ਮਣ ਉਹਦੇ ਵੱਲ ਝਾਕ ਵੀ ਨਹੀਂ ਸਕਦਾ, ਉਹਦਾ ਕੁਛ ਵਿਗਾੜ ਹੀ ਨਹੀਂ ਸਕਦਾ ਕੋਈ। ਉਹ ਨਿਰਭੈ ਜੀਵਨ ਜਿਉਂਦਾ ਹੁੰਦਾ ਕਿ ਪਰਮੇਸ਼ਰ ਦਾ ਹੱਥ ਹੈ। ਉਹਨੂੰ ਤਾਂ ਹੱਥ ਦੀਂਦਾ, ਲੋਕਾਂ ਨੂੰ ਨਹੀਂ ਦੀਂਦਾ ਹੁੰਦਾ। ਲੋਕਾਂ ਨੂੰ ਭੈ ਦੇ ਰੂਪ ਵਿੱਚ ਦੀਂਦਾ, ਹੱਥ ਤਾਂ ਨਹੀਂ ਦੀਂਦਾ, ਉਹ ਤਾਂ ਭੈ ਲੱਗਦੀ ਹੈ। ਭੈ ਦੇ ਰੂਪ 'ਚ ਭੈ, ਹੱਥ ਦੀ ਭੈ ਹੁੰਦੀ ਹੈ, ਹੋਰ ਕੀ ਹੁੰਦਾ, ਹੁਕਮ ਦੀ ਭੈ ਹੁੰਦੀ ਹੈ ਉਹਨਾਂ ਨੂੰ। ਖੈਰ, ਉਹ ਚਾਹੁੰਦਾ ਸੀ, ਦੇਖੋ Guru Nanak ਨੇ ਅੰਗਦ ਬਣਾਇਆ, ਸਿੱਖ ਬਣਿਆ ਪਹਿਲਾਂ ਅੰਗਦ, ਆਪਣੇ ਵਰਗਾ ਹੀ ਬਣਾਇਆ। ਇਹ ਤਾਂ ਸਵਾਲ ਹੀ ਨਹੀਂ ਹੈਗਾ, ਇਹਦਾ ਜਵਾਬ ਤਾਂ ਹੈ ਸਾਡੇ ਕੋਲ। ਸਿੱਖ ਵੀ ਇਹ ਸਵਾਲ ਕਰੇ, Sikhi ਦੇ ਗਿਆਨ ਤੋਂ ਵਾਂਝੇ ਰੱਖੇ ਆ ਸਿੱਖ ਅਸੀਂ ਰੱਖੇ ਨੇ, ਇਹ ਤਾਂ ਸਵਾਲ ਦੇ ਜਵਾਬ ਨੇ ਸਾਡੇ ਕੋਲ। ਫਿਰ ਅੰਗਦ ਅਮਰਦਾਸ ਆਇਆ, ਸਿੱਖ ਬਣਿਆ, ਉਹ ਵੀ ਉਹਦੇ ਵਰਗਾ ਹੀ ਬਣ ਗਿਆ। ਸਾਰੇ ਉਹਦੇ ਵਰਗੇ ਹੀ ਬਣੇ ਨੇ। ਜਾਂ ਉਹਦੇ ਵਰਗਾ ਬਣ ਜਾਏ, ਉਹਨੂੰ ਫਿਰ ਆਪਣੀ ਸੀਟ ਦੇ ਦਿੱਤੀ। ਜਿਹੜਾ ਨਹੀਂ ਬਣਿਆ ਉਹਨੂੰ ਸੀਟ ਨਹੀਂ ਮਿਲੀ। ਸ੍ਰੀ ਚੰਦ ਨਹੀਂ ਬਣਿਆ, ਉਹ ਜਿਹਾ ਸੀਟ ਨਹੀਂ ਦਿੱਤੀ। ਜਿਹੋ ਜਿਹਾ ਆਪ ਸੀ ਉਹੋ ਜਿਹਾ ਚਾਹੁੰਦਾ ਬਣੇ। ਹਰ ਬਾਪ ਵੀ ਇਹ ਚਾਹੁੰਦਾ ਵੀ ਕਮ ਸੇ ਕਮ ਮੇਰੇ ਵਰਗਾ ਤਾਂ ਮੇਰਾ ਮੁੰਡਾ ਕਾਬਲ ਬਣੇ, ਜੇ ਵੱਧ ਨਾ ਬਣੇ ਇੰਨਾ ਤਾਂ ਬਣੇ। ਦੁੱਖ ਉਹਨੂੰ ਜ਼ਿਆਦਾ ਹੁੰਦਾ ਜਾਂ ਉਹਦੇ ਵਰਗਾ ਵੀ ਕਾਬਲ ਨਹੀਂ ਬਣਦਾ, ਉਹ ਉਲਟੇ ਕੰਮ ਕਰਦਾ, ਉਹਦਾ ਦੁੱਖ ਹੁੰਦਾ। ਸ੍ਰੀ ਚੰਦ ਦਾ ਇਹੀ ਦੁੱਖ ਹੋਇਆ ਨਾ, ਜਿਹੜੇ ਸਿੱਧਾਂ ਨੇ ਗੋਡੇ ਟੇਕ ਤੇ Guru Nanak ਦੇ ਸਾਹਮਣੇ, ਸ੍ਰੀ ਚੰਦ ਨੇ ਉਹਨਾਂ ਦੇ ਕੰਨ ਪੜਵਾ ਲਏ। ਫਿਰ ਕਹਿੰਦਾ ਮੈਨੂੰ ਗੁਰਿਆਈ ਦਿਓ। ਕਿਹੜੀ ਗੱਲ ਦੀ ਗੁਰਿਆਈ ਦੇਈਏ ਤੁਹਾਨੂੰ ਬਈ? Guru Nanak ਤੋਂ ਹਾਰੇ ਹੋਏ, Nanak ਤੋਂ ਹਾਰੇ ਹੋਏ, ਜਿਹੜੇ Guru Nanak ਤੋਂ ਹਾਰੇ ਹੋਏ ਸਿੱਧਾਂ ਦਾ ਤਾਂ ਚੇਲਾ ਬਣ ਗਿਆ। ਤੇ Guru Nanak ਦੀ Sikhi ਨੂੰ, Gurmat ਨੂੰ ਉਹਨਾਂ ਦੇ ਅਧੀਨ ਕਰ ਦਿੰਦੇ ਸੀ ਸਿੱਧਾਂ ਦੇ। ਸ੍ਰੀ ਚੰਦ ਕਾ ਕੋ ਹੁਣ ਕੀ ਹੈ, ਅਸਾਂ ਤੁਰੇ ਫਿਰਦੇ ਨੇ ਵੱਟ ਵੱਟ, ਜੈ ਜੈ ਸ੍ਰੀ ਚੰਦ ਤਾਂ ਉਹ ਜਿਹੇ ਬਣ ਗਏ। ਸਿੱਖਾਂ ਕੋਲ ਕੀ ਹੈ, ਜੈ ਜੈ ਸੰਤ ਨੇ ਉਹ ਜਿਹੇ ਬਣ ਗਏ। ਧੀਰ ਮੱਲੀਆਂ ਕੋ ਰਾਮ ਰਈਆਂ ਕੋ ਕੀ ਸੀ, ਜੈ ਜੈ ਉਹ ਸੀ ਉਹ ਜਿਹੇ ਬਣ ਗਏ, ਉਦੋਂ ਵੀ ਥੱਲੇ ਚਲੇ ਗਏ। ਸੋ ਇਹ ਹੈ ਕਿ ਜਿਹੋ ਜਿਹਾ ਹੁੰਦਾ ਹੈ, ਪਹਿਲਾਂ ਤਾਂ Guru ਸਿੱਖ ਹੈ, ਪਹਿਲਾਂ ਤਾਂ ਉਹ ਸਿੱਖ ਹੈ, Guru ਤੋਂ ਬਾਅਦ ਚ ਬਣਦਾ। ਇਹ ਭਾਸ਼ਾ ਪੰਡਤ ਵਾਲੀ ਭਾਸ਼ਾ ਬੋਲੀ ਹੈ ਇੱਥੇ।
ਪਹਿਲਾਂ ਸਿੱਖ ਹੈ ਉਹ, ਫਿਰ ਬਾਅਦ 'ਚ ਬਣਦਾ ਨਾ। ਆਪੇ ਸਿੱਖ ਤੇ ਸਟੂਡੈਂਟ ਤੇ ਟੀਚਰ ਬਣਦਾ ਹੈ ਕਹਿ ਲੋ। ਹਰ ਟੀਚਰ ਪਹਿਲਾਂ ਸਟੂਡੈਂਟ ਹੈ, ਫਿਰ ਟੀਚਰ ਹੈ। ਸਿੱਖ ਸਟੂਡੈਂਟ ਹੈ, ਟੀਚਰ ਕੀ ਚਾਹੁੰਦਾ ਹੈ? ਮੇਰੇ ਵਰਗਾ ਹੀ ਬਣ ਜਾਵੇ। ਜੇ ਜੀ ਮੇਰੀ ਡਾਕਟਰ ਇੱਕ ਡਾਕਟਰ ਬਣਾ ਰਿਹਾ, ਵਕੀਲ ਇੱਕ ਵਕੀਲ ਬਣਾ ਰਿਹਾ, ਇੰਜੀਨੀਅਰ ਇੱਕ ਇੰਜੀਨੀਅਰ ਬਣਾ ਰਿਹਾ, ਤੇ ਜਿਹੜੇ ਸਤਿਗੁਰ ਨੇ ਇਹ ਗਿਆਨ ਬ੍ਰਹਮ ਗਿਆਨੀ ਨੇ, ਉਹ ਬ੍ਰਹਮ ਗਿਆਨੀ ਬਣਾ ਰਹੇ ਨੇ। ਇਹਦੇ ਤਾਂ ਸਵਾਲ ਬਹੁਤੀ ਗੱਲ ਪੁੱਛਣ ਵਾਲੀ ਹੈ ਹੀ ਨਹੀਂ। ਪਰ ਇਹ ਕਨਸੈਪਟ ਨਹੀਂ ਸਾਡਾ, ਪੜ੍ਹਾਈ ਉਹ ਨਹੀਂ ਹੈ ਸਾਡੇ ਕੋਲ। ਇਹ ਤਾਂ ਅਸੀਂ ਵਿਸ਼ਾ ਕੱਢਿਆ ਬਾਹਰ ਯੂਨੀਵਰਸਿਟੀਆਂ ਤੇ। ਇਹ ਤਾਂ ਕੋਈ ਬਹੁਤ ਔਖਾ ਸਵਾਲ ਹੈ ਨਹੀਂ। ਜੇ ਜੋ ਸੀ ਉਹ ਜੇ ਚਾਹੁੰਦੇ ਸੀ, ਉਹ ਕਹੇ ਜੇ ਸੀ। ਪਹਿਲੀ ਸਟੇਜ ਹੈ ਸੰਤੋਖੀ ਬਣਨਾ, ਮਾਇਆ ਦੀ ਦੌੜ ਚੋਂ ਬਾਹਰ ਨਿਕਲਣਾ। ਮਾਇਆ ਝੂਠੀ ਹੈ, ਦੁਨੀਆ ਦੀਆਂ ਵਡਿਆਈਆਂ ਦੀ ਦੌੜ ਚੋਂ ਬਾਹਰ ਨਿਕਲ ਜਾਣਾ। ਉਹ ਵਡਿਆਈ ਹਾਸਲ ਕਰੋ ਜਿਹੜੀ ਵਡਿਆਈ ਦਾ ਮੁੱਲ ਦਰਗਾਹ 'ਚ ਪਵੇ। ਦਰਗਾਹ 'ਚ ਮੁੱਲ ਪੈਂਦਾ ਗੁਣਾਂ ਦਾ। ਇੱਥੇ ਦੀ ਕਾਬਲੀਅਤ ਜਿੰਨੀ ਕਾਬਲੀਅਤ ਹੈ ਉਹ ਗੁਣ ਨਾਲ ਵੱਧਦਾ, ਹੰਕਾਰ ਨਾਲ ਵੱਧਦਾ, ਲੋਭ ਨਾਲ ਵੱਧਦਾ, ਦੋ ਚੀਜ਼ਾਂ ਨਾਲ ਵੱਧਦੀਆਂ ਨੇ। ਮੋਹ ਕਦੇ ਖਹਿੜਾ ਨਹੀਂ ਛੱਡਦਾ। ਲੋਭ, ਮੋਹ ਤੇ ਹੰਕਾਰ ਤਿੰਨ ਚੀਜ਼ਾਂ ਇੱਥੇ ਦੀ ਕਾਬਲੀਅਤ ਦੇ ਨਾਲ ਚੱਲਦੀਆਂ ਨੇ। ਚਾਹੇ ਕੋਈ ਰਾਜਾ ਹੋਵੇ, ਚਾਹੇ ਕੋਈ ਮਿਨਿਸਟਰ ਹੋਵੇ, ਚਾਹੇ ਕੋਈ ਵੱਡਾ ਜੱਜ ਹੋਵੇ, ਡਾਕਟਰ, ਕੁਛ ਵੀ ਹੋਵੇ, ਉਹ ਕਹਿੰਦਾ ਵੀ ਮੈਂ ਕਿਸੇ ਵੀ ਤਰੀਕੇ ਨਾਲ ਆਪਣੀ ਔਲਾਦ ਨੂੰ ਮੇਰੇ ਵਾਲੀ ਸੀਟ ਮਿਲ ਜਾਵੇ। ਇਹ ਮਾਇਆ ਦੀ ਦੌੜ ਹੈ। ਇੱਧਰ ਚਾਹੁੰਦੇ ਤਾਂ ਉਹ ਵੀ ਨੇ, ਪਰ ਉਹ ਤਿਆਗ ਦੀ ਹੈ। ਉੱਥੇ ਤਿਆਗ ਹੈ, ਸਭ ਕੁਝ ਮਾਇਆ ਦਾ ਤਿਆਗ ਹੈ, ਤਾਂ ਉਹ ਸੀਟ ਮਿਲਦੀ ਹੈ ਉੱਧਰ ਵਡਿਆਈ। ਉਹ ਦਰਗਾਹ ਦੀ ਵਡਿਆਈ ਹੈ, ਉਹ ਗੁਣਾਂ ਦੀਆਂ ਨੇ। ਉੱਥੇ ਔਗਣ ਨਹੀਂ ਚੱਲਦਾ, ਇੱਕ ਵੀ ਔਗਣ ਨਹੀਂ ਹੋ ਸਕਦਾ ਵਿੱਚ। ਜਿਹੜੀ Gurmat ਹੈ, ਜਿਹੜੀ ਵਿਵੇਕ ਬੁੱਧੀ ਹੈ, ਉਹ ਗੁਣਾਂ ਦੀ ਥੈਲੀ, ਗੁਣਾਂ ਦੇ ਜਿਹੜਾ ਮਿਆਨ ਹੈ। ਗੁਣ ਕੀ ਥੇਕੇ ਰਹੀ ਸਮਾਏ, ਰਹੇ ਸਮਾਏ। ਸੱਚ ਕੀ ਕਾਤੀ ਆ ਗਿਆਨ ਖੜਗ ਰਹੂਗੀ ਕਿੱਥੇ? ਗੁਣ ਕਿਉਂ ਨਹੀਂ ਔਗਣ ਆਉਣ ਦਿੰਦੇ? ਉਹ ਕਹਿੰਦੇ ਜਿਹੜੀ ਤੈਨੂੰ ਗਿਆਨ ਖੜਗ ਦੇਣੀ ਆ ਅਸੀਂ, ਉਹਦੀ ਧਾਰ ਮਰ ਜਾਂਦੀ ਹੈ ਔਗਣਾਂ ਨਾਲ। ਔਗਣ ਨੂੰ ਡਿਸਟਰੋਏ ਕਰ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਉਹਦਾ ਮਿਆਨ ਕੀ ਹੈ ਜਿਹਦੇ ਵਿੱਚੋਂ ਰਹਿੰਦੀ ਹੈ? ਕਹਿੰਦੇ ਸੱਚ ਕੀ ਕਾਤੀ, ਸੱਚ ਕੀ ਕਾਤੀ, ਸੱਚ ਦੀ ਖੜਗ ਹੈ, ਗਿਆਨ ਖੜਗ ਤਲਵਾਰ ਹੈ। ਸੱਚ ਲੱਗਿਆ, ਸੱਚ ਸਭ ਸਾਰ, ਸਾਰਾ ਹੀ ਸੱਚ ਲੱਗਿਆ ਹੋਇਆ। ਲੋਹਾ ਸੱਚ ਰੂਪੀ ਲੋਹਾ ਉਹਨੂੰ ਲੱਗਿਆ ਹੋਇਆ।
ਸਾਰ ਜਿਹੜਾ ਹੈ, ਨਿਚੋੜ ਹੈ ਜਿਹੜਾ, ਪਿਓਰ ਪਿਓਰ ਸੱਚ ਲੱਗਿਆ ਹੋਇਆ, ਕੋਈ ਖੋਟ ਨਹੀਂ ਹੈ ਵਿੱਚ। ਸੱਚ ਸਭ ਸਾਰ, ਤਿਸ ਕੀ ਘਾੜਤ ਅਪਰ ਅਪਾਰ। ਘਾੜਤ ਕਹੇ ਜੀ ਹੈ, ਘਾੜਤ ਕਰਨੀ ਹੈ ਨੇ, ਪਰ ਸੱਚ ਤਾਂ ਚਾਹੀਦਾ। ਸੱਚ ਤਾਂ ਮਿਲਦਾ ਜੇ ਸੰਤੋਖ ਹੋਵੇ। ਸੱਚ ਮਿਲਿਆ ਸੰਤੋਖੀਆਂ, ਸੱਚ ਪਾਇਆ ਸੰਤੋਖੀਆਂ। ਸੰਤੋਖੀ ਹੋਵੇ ਤਾਂ ਸੱਚ ਪ੍ਰਾਪਤ ਹੋਵੇ, ਜੇ ਸੱਚ ਹੋਵੇ ਤਾਂ ਉਹਨੂੰ ਘੜੇ Guru. ਉਹ ਤਾਂ ਘੜਨ ਵਾਲਾ ਹੀ ਹੈ, ਸਤਿਗੁਰ ਤਾਂ ਘੜਨ ਵਾਲਾ ਹੀ ਹੈ। ਪ੍ਰਾਪਤੀ ਤੁਸੀਂ ਆਪ ਕਰਨੀ ਹੈ, ਸੰਤੋਖ ਧਾਰਨ ਆਪ ਕਰਨਾ, ਸੱਚ ਦਰਗਾਹ ਤੋਂ ਮਿਲਣਾ, ਸਮਝ ਆਉਣੀ ਹੈ, ਘੜਨਾ ਸਤਿਗੁਰ ਨੇ। ਸੱਚ ਸਭ ਸਾਰ, ਤਾਂ ਕੀ ਘਾੜਤ ਅਪਰ ਅਪਾਰ, ਅਪਰ ਅਪਾਰ ਘਾੜਤ ਫਿਰ ਤੇ ਘੜੀਏ ਸੁਰਤ ਮਤ ਮਨ ਬੁੱਧ, ਇਹ ਘੜੀ ਜਾਂਦੀ ਹੈ। ਤੇ ਘੜੀਏ ਸਿਰਾ ਸੁਧਾ ਕੀ ਸੁੱਧ, ਜਪਜੀ ਸਾਹਿਬ ਚ ਦੱਸਤਾ ਸਭ ਕੁਛ। ਇਹ ਤਾਂ ਘੜਨ ਵਾਲਾ ਹੈ, ਘੜੂ ਤਾਂ ਜੇ ਲੋਹਾ ਵਧੀਆ, ਜੇ ਲੋਹਾ ਵਧੀਆ ਨਹੀਂ ਘੜੂ ਕਿੱਥੋਂ? ਇਸ ਕਰਕੇ ਗੁਰਦੇਵ ਤਾਂ ਘੜਨ ਘੜਨ ਵਾਲਾ ਹੈ। ਲੋਹਾ ਕਹੇ ਜਾਏ ਤੁਹਾਡੇ ਉੱਤੇ ਹੈ। ਸੰਤੋਖ ਤੁਸੀਂ ਧਾਰਨ ਕਰਨਾ, ਲੋਭ ਤੁਸੀਂ ਛੱਡਣਾ, ਔਗਣ ਤੁਸੀਂ ਤਿਆਗਣਾ। ਜਿਹੜਾ ਔਗਣ ਜਾਂ ਦੁਨੀਆ ਦੀ ਵਡਿਆਈ ਤਿਆਗ ਨਹੀਂ ਸਕਦਾ, ਉਹ ਗੁਰਮਤਿ ਦੀ ਪ੍ਰਾਪਤੀ ਕਰੇ ਨਹੀਂ ਸਕਦਾ। ਪਹਿਲੀਆਂ ਸ਼ਰਤਾਂ ਦੋ ਨੇ। ਲੋਭੀ ਤਾਂ ਭਰੋਸਾ ਹੀ ਨਹੀਂ ਲੋਭੀ ਦਾ ਤਾਂ ਵੀ ਇਹ ਸਿੱਖ ਬਣੂਗਾ, ਇਹ ਰਸਤੇ ਤੁਰੂਗਾ। ਉਹ ਤਾਂ ਲੋਭੀ ਨੂੰ ਤਾਂ ਊਂ ਹੀ ਛੱਡ ਦੋ ਵੀ ਇਹ ਤੇ ਟਾਈਮ ਵੇਸਟ ਕਰਨ ਦੀ ਕੋਈ ਲੋੜ ਹੀ ਨਹੀਂ। ਇਸ ਕਰਕੇ ਸ੍ਰੀ ਚੰਦ ਜਿਹੜੇ ਹੋਏ ਨੇ ਜਾਂ ਦੂਏ ਮੀਣੇ ਮਸੰਦਾ ਦੇ ਚੇਲੇ ਹੋਏ ਨੇ, Guru ਘਰ ਨੇ ਉਹਨਾਂ ਨਾਲ ਸੰਪਰਕ ਹੀ ਨਹੀਂ ਕੀਤਾ ਵੀ ਇਹਨਾਂ ਨੂੰ ਉਪਦੇਸ਼ ਕਰਨ ਦੀ ਲੋੜ ਹੀ ਨਹੀਂ ਹੈ, ਇਹਨਾਂ ਦਾ ਕੱਖ ਵੀ ਨਹੀਂ ਬਣਨਾ, ਟਾਈਮ ਵੇਸਟ ਕਰਨ ਦੀ ਲੋੜ ਨਹੀਂ। ਅਸੀਂ ਅਸਲ ਸਿੱਖ ਟਾਈਮ ਵੇਸਟ ਕਰ ਰਹੇ ਹਾਂ। ਜਿਵੇਂ ਕਹਿੰਦੇ ਅਸੀਂ ਫਲਾਣੇ ਸੰਨ ਤੱਕ ਜੀ ਸਾਰਿਆਂ ਨੂੰ ਸਿੱਖ ਬਣਾ ਦੇਣਾ, ਉਹ ਆਪ ਨਹੀਂ ਬਣੇ ਜਿਹੜੇ ਕਹਿੰਦੇ ਤੇ। ਉਹ ਭੇਡਾਂ ਦੀ ਭੀੜ ਇਕੱਠੀ ਕਰਦੇ ਨੇ ਟਿੱਕੇ ਲਾ ਕੇ। Sikhi ਕੀ ਉਹਨਾਂ ਨੂੰ ਗਿਆਨ ਨਹੀਂ, Sikhi ਕੀ ਹੈ? Guru Nanak ਨੇ ਤਾਂ ਕੀਤਾ ਨਹੀਂ, ਹੋਰ ਕਿਸੇ ਤਾਂ ਕੀਤਾ ਨਹੀਂ। ਸਗੋਂ ਤਲਵਾਰ ਰੱਖਤੀ 80,000 ਦੱਸਦੇ ਨੇ ਵੀ ਜਿਹਨੇ ਸਿਰ ਦੇਣਾ ਇੱਧਰ ਆ ਜਾਓ, ਬਾਕੀ ਆਓ ਘਰ ਨੂੰ। ਛਾਂਟੀ ਕੀਤੀ ਹੈ ਉਹ ਜਿਹੜੇ ਇੱਧਰ ਆ ਸਕਦੇ ਨੇ ਸਿਰ ਦੇਣਾ ਪਊਗਾ, ਬਾਕੀ ਜਾਓ ਘਰ ਨੂੰ। ਤੁਹਾਨੂੰ ਮੈਨੂੰ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਤੁਹਾਡੇ ਵਾਸਤੇ, ਤੁਸੀਂ ਨਹੀਂ ਬਣਨਾ ਸਿੱਖ। ਉਹ ਤਾਂ ਐਂ ਬਾਹਰ ਕੱਢਦੇ ਨੇ, ਤੁਸੀਂ ਲਿਆਓ ਘੇਰ ਘੇਰ ਪੈਸੇ ਦੇ ਦੇ ਕੇ ਅੰਮ੍ਰਿਤ ਛਕਾਉਂਦੇ। ਕਾਹਦੇ ਵਾਸਤੇ? ਦੁਨੀਆ ਦੇ ਉੱਤੇ ਕਬਜ਼ਾ ਕਰਨ ਵਾਸਤੇ, ਰਾਜ ਵਾਸਤੇ। ਧਨ ਔਰ ਭੂਮ ਪੁਰਾਤਨ ਬੈਰਾ, ਤਿਸ ਕਾ ਮੂਆ ਜਗਤ ਕਰ ਘੇਰਾ। ਵੀ ਜਗਤ ਦਾ ਘੇਰਾ ਜਿਵੇਂ ਮੁਸਲਮਾਨਾਂ ਨੇ ਕਿੱਥੋਂ, ਇਸਲਾਮ ਕਿੱਥੋਂ ਗਿਆ, ਕਬਜ਼ੇ ਕਰਨ ਲੱਗ ਗਏ ਦੇਸ਼ਾਂ ਤੇ, ਬ੍ਰੇਕ ਲੱਗ ਗਏ। ਈਸਾਈ ਵੀ ਇੱਦਾਂ ਹੀ ਕਰਦੇ ਤੇ ਸਿੱਖ ਵੀ ਉਸ ਰਾਹ ਤੁਰ ਪਏ ਤੇ ਛੇਤੀ ਉਹ ਖਤਮ ਹੋ ਗਏ, ਚੜ੍ਹਦੇ ਚੜਾਏ ਖਤਮ ਹੋ ਗਏ। ਜਿਹੜੇ ਐਡੇ ਸ਼ਕਤੀਆਂ ਬੈਠੀਆਂ ਸੀਆਂ, ਤੁਹਾਨੂੰ ਕਦੇ ਤਾਂ ਗਾਹਾਂ ਵਧਣ ਦੇ ਦਿੰਦੀਆਂ। ਉੱਦਾਂ ਨਹੀਂ ਹੁੰਦਾ ਹੁੰਦਾ ਰਾਜ, ਰਾਜ ਐਂ ਹੁੰਦਾ ਹੁੰਦਾ, ਉੱਤੇ ਆ ਜਾਈਦਾ ਸਾਰਿਆਂ ਦੇ। ਸੰਤੋਖ ਤਿਆਗ ਕਰਕੇ ਉੱਤੇ ਆ ਜਾਂਦਾ। ਜੇ ਤਿਆਗ ਕਰਦੇ ਫਿਰ ਆ ਜਾਈਦੇ ਤੁਸੀਂ। ਜਿਹੜਾ ਤਿਆਗੀ ਆ ਉਹ ਰਾਜਾ ਹੁੰਦਾ ਹੀ ਆ, ਉਹਨੂੰ ਆਪੇ ਮੰਨ ਲੈਂਦੇ ਨੇ ਸਾਰੇ ਰਾਜਾ। ਇਸ ਕਰਕੇ ਸਿੱਖ ਤਿਆਗੀ ਹੋਣਾ ਚਾਹੀਦਾ, ਪਹਿਲੀ ਗੱਲ। ਤਿਆਗ, ਤਿਆਗ ਹੋਣਾ ਇੱਥੇ ਹੈ ਨਹੀਂ। ਤਿਆਗ ਕਿੱਥੇ, ਤਿਆਗ ਦੀ ਸਿੱਖਿਆ ਹੀ ਨਹੀਂ ਹੈ। ਉਹਨਾਂ ਨੇ ਤਿਆਗ ਦੀ ਸਿੱਖਿਆ ਦਿੱਤੀ ਸੀ, ਇੱਥੇ ਤਿਆਗ ਹੈ ਨਹੀਂ। ਤਿਆਗ ਸੀ ਜਿਹੜੇ ਸਿੱਖ ਉਹਨਾਂ ਨੇ ਬਣਾਏ, ਉਹਨਾਂ ਦੇ ਬਣੇ, ਉਹਨਾਂ ਤਿਆਗ ਸੀ। ਦਸਮ ਪਾਤਸ਼ਾਹ ਵੇਲੇ ਜਿਹੜੇ ਸੀ ਦੇਖੋ ਕਿੰਨੇ ਹੋ ਗਏ, ਸਭ 'ਚ ਤਿਆਗ ਸੀ। ਸਮਾਨ ਚੱਕ ਕੇ ਗੱਡਿਆਂ ਦੇ ਪਾ ਕੇ ਬਾਹਰ ਉੱਜੜ ਕੇ ਮਨਜ਼ੂਰ ਕਰ ਲਿਆ, ਪਰ Sikhi ਨਹੀਂ ਛੱਡੀ। ਇੱਥੇ ਗੁਰਦੁਆਰੇ ਦੀ ਗੋਲਕ ਦੀ ਚੋਰੀ ਨਾਲ ਕੋਠੀ ਬਣਾ ਲੈਂਦੇ ਹਾਂ ਅਸੀਂ। ਅਸੀਂ ਸੋਚਦੇ ਹਾਂ ਵੀ ਕੋਠੀ ਬਣਾਉਣੀ ਹੈ, ਮੈਂ Kirtan ਕਰਕੇ ਪੈਸੇ ਕਮਾ ਕੇ ਕੋਠੀ ਬਣਾਉਣੀ ਹੈ। ਉਹਨਾਂ 'ਚ ਸਾਡੇ 'ਚ ਇਹ ਫਰਕ ਹੈ, ਤਾਂ ਨਹੀਂ ਅਸੀਂ ਬਣ ਸਕੇ। ਲੋਭ ਵਿਆਪ ਗਿਆ ਸਾਨੂੰ, ਔਗਣ ਛੱਡਿਆ ਨਹੀਂ ਅਸੀਂ ਕੋਈ। ਲੋਭ ਦਾ ਤਾਂ ਅਸੀਂ ਪੂਰਤੀ ਦਾ ਪ੍ਰਚਾਰ ਕੀਤਾ ਹੋਇਆ, ਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਉਹ ਤਾਂ ਸਿੱਖ ਬਣਦੇ ਜੇ ਗੁਰਦੇਵ ਜਿਹੜੇ ਸੀ, ਸਤਿਗੁਰ ਕਿਤੇ ਨਹੀਂ ਗਏ, ਬਾਣੀ ਹੈ ਸਤਿਗੁਰ ਦੀ। ਹੁਣ ਵੀ ਤੁਹਾਨੂੰ ਬਣਾ ਦੂ ਇਹ, ਜੇ ਬਣਨਾ ਹੋਵੇ ਕਿਸੇ ਨੇ। ਬਾਣੀ ਪੜ੍ਹੋ, Guru Nanak ਦੀਆਂ ਗੱਲਾਂ ਨੇ ਕੀਤੀਆਂ ਹੋਈਆਂ, ਉਹੀ ਇਹ ਵੀ ਉਹੀ ਉਪਦੇਸ਼ ਕਰਦੇ ਤੇ ਅੱਖਰਾਂ 'ਚ ਪਿਆ। ਹੁਣ ਬਣ ਸਕਦੇ ਆ, ਪਰ ਅਸੀਂ ਬਣ ਨਹੀਂ ਸਕੇ। ਔਗਣ ਹਾਰਿਆਂ ਕੋਲ ਪ੍ਰਚਾਰ ਚਲਿਆ ਗਿਆ, ਵਿਰੋਧੀ ਦੇ ਜਿਹੜੇ ਗੁਰੂ ਘਰ ਦੇ ਉਹਨਾਂ ਕੋਲ ਪ੍ਰਚਾਰ ਚਲਿਆ ਗਿਆ। ਜਿਹੜੇ ਮੀਣੇ, ਜਿਨ੍ਹਾਂ ਨੂੰ ਦਸਮ ਪਾਤਸ਼ਾਹ ਨੇ ਕਿਹਾ ਧੀਰ ਮੱਲੀਏ, ਰਾਮ ਰਈਏ, ਮੀਣੇ ਮਸੰਦ, ਇਹ ਸਾਰੇ ਜਿਹੜੇ ਸੀ ਟੋਲਾ, ਇਹਨਾਂ ਨਾਲ Khalsa ਮੇਲ ਨਹੀਂ ਰੱਖੂ। ਉਹ ਅੱਜ ਪ੍ਰਧਾਨ ਨੇ ਸਾਡੇ। ਤੇ Sikhi ਦਾ ਦਿਵਾਲਾ ਨਿਕਲਿਆ, ਉਹਨਾਂ ਅੰਦਰ ਤਾਂ Sikhi ਪਹਿਲਾਂ ਹੀ ਹੈ ਨਹੀਂ ਸੀ। Sikhi ਕਿੱਥੋਂ, ਉਹ ਤਾਂ Sikhi ਦੇ ਦੁਸ਼ਮਣ ਨੇ, ਹੁਣ ਵੀ ਦੁਸ਼ਮਣ ਨੇ। ਇਸ ਕਰਕੇ Guru ਸਾਹਿਬ ਦੀ ਜਿਹੜੀ ਬਾਣੀ ਹੈ ਇਹਨਾਂ ਦੀ, ਉਹ ਫਿਰ ਸਿੱਖ ਬਣਾ ਦੂਗੀ। ਮੁਸ਼ਕਿਲ ਕੋਈ ਗੱਲ ਨਹੀਂ, ਪਰਮੇਸ਼ਰ ਦਾ ਹੱਥ ਹੈ, ਪਰਮੇਸ਼ਰ ਹੀ ਚਾਹੁੰਦਾ, ਪਰ Gurbani ਨੂੰ ਮੰਨੇ ਤੇ ਬਾਅਦ ਬਣੂਗੀ। ਪਹਿਲਾਂ Gurbani ਨੂੰ ਸਮਝਣਾ ਠੀਕ ਤਰੀਕੇ ਨਾਲ। Gurbani Gurbani ਦੇ ਵਿੱਚੋਂ ਹੀ ਸਮਝੀ ਜਾ ਸਕਦੀ ਹੈ। Gurbani Gurbani ਦੀ ਵਿਆਖਿਆ ਕਰਦੀ ਹੈ, ਸਮਝਾਈ ਹੋਈ ਵੀ ਹੈ, ਨੈੱਟ 'ਤੇ ਪਾਈ ਹੋਈ ਹੈ। ਵਿਚਾਰ ਉਹਦੇ ਨਾਲ ਕਮਾਉਣ ਦੀ ਗੱਲ ਹੈ, ਬਾਕੀ ਮਨ ਦੇ ਮੰਨਣ ਦੀ ਗੱਲ ਹੈ, ਮਨ 'ਤੇ ਲਾਗੂ ਕਰਨ ਦੀ ਗੱਲ ਹੈ ਸਖਤੀ ਨਾਲ। ਸਿੱਖ ਉਹੋ ਜਿਹੇ ਬਣ ਜਾਣਗੇ।